ਪੀਐਨ ਮੀਡੀਆ ਦੇਖ ਰਹੇ ਦਰਸ਼ਕੋ, ਮੈਂ ਰਜਿੰਦਰ ਸਿੰਘ ਸਭਰਾ ਪੰਜਾਬ ਦੇ ਮੁੱਦਿਆਂ ਦੇ ਨਾਲ ਸੰਬੰਧਿਤ ਗੱਲਬਾਤ ਲੈ ਕੇ ਹਾਜ਼ਰ ਹੁੰਨੇ ਆ। ਮੌਜੂਦਾ ਦੌਰ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ-ਨਾਲ ਜਿਹੜੀਆਂ ਸਿੱਖਾਂ ਦੀਆਂ ਵੱਡੀਆਂ ਪ੍ਰਮੁੱਖ ਮੰਗਾਂ ਨੂੰ ਲੈ ਕੇ quamiinsafmorcha chandigarh ਤੇ ਮੋਹਾਲੀ ਦੀਆਂ ਸਰਹੱਦਾਂ ਦੇ ਉੱਪਰ, ਭਾਵ ਕਿ YPS ਚੌਂਕ ਦੇ ਵਿੱਚ ਨਿਰੰਤਰ ਕਈ ਮਹੀਨਿਆਂ ਤੋਂ ਚੱਲ ਰਿਹਾ ਏ, ਜਿਸ ਦੀ ਗੱਲ ਕੀਤੀ ਜਾਵੇ ਤਾਂ ਵੱਡੀ ਤਾਦਾਦ ਦੇ ਵਿੱਚ ਜਿੱਥੇ ਲੋਕਾਂ ਦਾ ਸਮਰਥਨ ਮਿਲਦਾ ਨਜ਼ਰ ਆ ਰਿਹਾ, ਤਾਂ ਅਜਿਹੇ ਦੇ ਵਿੱਚ ਕੌਮੀ ਇਨਸਾਫ ਮੋਰਚੇ ਦੇ ਨਾਲ ਜੁੜੀ ਹੋਈ ਇੱਕ ਖਬਰ ਲੈ ਕੇ ਹਾਜ਼ਰ ਹਾਂ ਕਿ ਇਸੇ ਜਗ੍ਹਾ ਦੇ ਉੱਪਰ ਅੱਗ ਲੱਗਣ ਦੀ ਮੰਦਭਾਗੀ ਖਬਰ ਆਈ ਹੈ। ਨਿਹੰਗ ਸਿੰਘ ਜਥੇਬੰਦੀ ਦੇ ਆਗੂ ਨੇ ਬਾਬਾ ਕੁਲਵਿੰਦਰ ਸਿੰਘ, ਜੋ ਕਿ ਚਮਕੌਰ ਸਾਹਿਬ ਦੀ ਧਰਤੀ ਦੇ ਨਾਲ ਸੰਬੰਧਿਤ ਹਨ, ਤਾਂ ਲਗਾਤਾਰ ਉਹ ਵੀ ਕਈ ਮਹੀਨਿਆਂ ਤੋਂ ਇਸੇ ਮੋਰਚੇ ਦੇ ਵਿੱਚ ਆਪਣੇ ਜਥੇ ਦੇ ਸਮੇਤ, ਆਪਣੇ ਦਲ ਦੇ ਸਮੇਤ ਤਾਇਨਾਤ ਹੋ ਕੇ ਬੈਠੇ ਨੇ। ਤਾਂ YPS ਚੌਂਕ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਉਸ ਵਕਤ ਇਹ ਮੰਦਭਾਗੀ ਖਬਰ ਹੈ ਕਿ ਜਦੋਂ ਕਿ ਉਹਨਾਂ ਦਾ ਜਿਹੜਾ ਇੱਕ ਕਹਿ ਸਕਦੇ ਕਿ ਰੈਣ ਬਸੇਰਾ, ਇੱਕ ਗੱਡੀ ਤਿਆਰ ਕੀਤੀ ਹੋਈ ਹੈ, ਗੱਡੀ ਦੇ ਵਿੱਚ ਜਿੱਥੇ ਬਾਬਾ ਕੁਲਵਿੰਦਰ ਸਿੰਘ ਲਗਾਤਾਰ ਇਸ ਜਗ੍ਹਾ ਦੇ ਉੱਪਰ ਰੈਣ ਬਸੇਰਾ ਤਿਆਰ ਕਰਕੇ ਕਈ ਮਹੀਨਿਆਂ ਤੋਂ ਰਹਿ ਰਹੇ ਸਨ, ਤਾਂ ਇਸੇ ਗੱਡੀ ਨੂੰ ਅੱਗ ਲੱਗਣ ਦੀ ਮੰਦਭਾਗੀ ਖਬਰ ਆਈ ਹੈ। ਜੇ ਗੱਲ ਕੀਤੀ ਜਾਵੇ ਤਾਂ ਮਾਲੀ ਨੁਕਸਾਨ ਤੋਂ ਕਿਤੇ ਨਾ ਕਿਤੇ ਬਚਾਅ ਹੋਇਆ ਹੈ, ਤਾਂ ਜਾਨੀ ਨੁਕਸਾਨ ਤੋਂ ਵੀ ਬਚਾਅ ਹੋਇਆ ਹੈ। ਮਾਲੀ ਨੁਕਸਾਨ ਦੇ ਵਿੱਚ ਤਾਂ ਜਿਹੜਾ ਇਸ ਕਹਿ ਸਕਦੇ ਹਾਂ ਕਿ ਗੱਡੀ ਦੇ ਵਿੱਚ ਕੁਝ ਪੈਸੇ ਸਨ, ਕੁਝ ਮੋਬਾਈਲ ਫੋਨ ਦੱਸੇ ਜਾ ਰਹੇ ਨੇ ਅਤੇ ਕੁਝ ਹੋਰ ਨੁਕਸਾਨ ਹੁੰਦਾ ਦੱਸਿਆ ਜਾ ਰਿਹਾ, ਜਿਨ੍ਹਾਂ ਦੇ ਵਿੱਚ ਆਪਣੇ ਨਿੱਜੀ ਵਸਤਰਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਹੈ। ਤਾਂ ਸਭ ਤੋਂ ਪਹਿਲਾਂ ਬਾਬਾ ਕੁਲਵਿੰਦਰ ਸਿੰਘ ਅਤੇ ਨਿਹੰਗ ਸਿੰਘ ਜਥੇਬੰਦੀ ਦੇ ਆਗੂ ਬਾਬਾ ਰਾਜਾ ਰਾਜ ਸਿੰਘ ਦੇ ਨਾਲ ਜੋ ਗੱਲਬਾਤ ਕੀਤੀ ਗਈ ਹੈ, ਉਹ ਵੀ ਤੁਹਾਡੇ ਦਰਮਿਆਨ ਹਾਜ਼ਰ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਕਿਹੜਾ ਨਿੱਜੀ ਸਮਾਨ ਸੀ ਜਿਸ ਦਾ ਨੁਕਸਾਨ ਹੋਇਆ ਹੈ, ਕਿ ਜਾਨੀ ਮਾਲੀ ਨੁਕਸਾਨ ਤੋਂ ਕਿੰਨਾ ਕੁ ਬਚਾਅ ਹੋਇਆ ਹੈ। ਤੇ ਇੱਕ ਵਾਰ ਜਿਹੜੀ ਪੂਰੀ ਤਸਵੀਰ ਤੁਹਾਡੇ ਨਾਲ ਅਸੀਂ ਤਸਵੀਰਾਂ ਦੇ ਵਿੱਚ ਵੀ ਜਿੱਥੇ ਸਾਂਝੀ ਕਰ ਰਹੇ ਹਾਂ, ਉੱਥੇ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਦੇ ਨਾਲ ਕੀਤੀ ਹੋਈ ਗੱਲਬਾਤ ਵੀ ਤੁਹਾਡੇ ਸਨਮੁਖ ਰੱਖ ਦਿੰਨੇ ਹਾਂ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸੰਗਤ ਨੂੰ ਪਤਾ ਹੈ ਕਿ ਜਿਹੜਾ quamiinsafmorcha chandigarh Mohali ਦੇ ਵਿੱਚ ਲੱਗਾ ਹੈ, ਜਿੱਥੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਚੱਲਦੀ ਆ ਰਹੀ ਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੀ, ਉੱਥੇ ਤੁਹਾਨੂੰ ਪਤਾ ਵੀ ਖਾਲਸਾ ਪੰਥ, ਨਿਹੰਗ ਸਿੰਘ ਜਥੇਬੰਦੀ ਆ, ਪੂਰੀ ਸੰਗਤ ਜੋ ਕਿ ਕੌਮੀ ਇਨਸਾਫ ਮੋਰਚੇ 'ਚ 4 ਮਹੀਨਿਆਂ ਤੋਂ ਡਟ ਕੇ ਬੈਠੀ ਆਈ। ਉੱਥੇ ਕਿ ਅੱਜ ਤੁਹਾਨੂੰ ਪਤਾ ਹੈ ਕਿ ਸਵੇਰੇ ਜਿਹੜਾ ਸਾਡਾ ਟਰੱਕ ਖਜ਼ਾਨਾ ਵੀ ਸੀਗਾ ਤੇ ਸਾਰਾ ਟਰੱਕ ਤਿਆਰ ਕੀਤਾ ਹੋਇਆ ਸੀ, ਪਲਾਈ ਪਲੂਈ ਲਾ ਕੇ, ਜਿਹ 'ਚ ਏਸੀ ਲਾ ਕੇ ਆਸਣ ਲੱਗਦਾ ਸੀ ਜਿੱਥੇ ਸਾਡਾ, ਤੇ ਉਹਨੂੰ ਕੋਈ ਤਾਰਾਂ ਦਾ ਸੰਕਟ ਹੋਇਆ ਜਾਂ ਸਪਾਰਕ ਮਾਰੀ ਆ, ਉਹਨੂੰ ਅੱਜ 2 ਘੰਟੇ ਪਹਿਲਾਂ ਅੱਗ ਲੱਗ ਗਈ ਸਾਰੇ ਟਰੱਕ ਨੂੰ, ਜਿੱਥੇ ਚਲੋ ਉਂਝ ਨੁਕਸਾਨ ਹੋ ਗਿਆ ਵੀ ਕਿ ਜਾਨ ਨਹੀਂ ਗਈ ਕਿਸੇ ਦੀ, ਕੋਈ ਹੈ ਨਹੀਂ ਸੀ ਵਿੱਚ, ਤੇ ਬਾਕੀ ਨੁਕਸਾਨ ਬਹੁਤ ਹੋ ਗਿਆ। ਚਲੋ ਮਹਾਰਾਜ ਕਿਰਪਾ ਕਰਨ।
ਇਹ ਦਿਨ ਦੀ ਗੱਲ ਹੈ ਜੀ?
ਆ ਬਸ 2 ਘੰਟਿਆਂ ਦੀ ਗੱਲ ਹੈ, 2 ਘੰਟੇ ਦੀ ਗੱਲ ਹੈ।
ਜਿਵੇਂ ਬਾਬਾ ਜੀ ਤੁਸੀਂ ਪਹਿਲਾਂ ਵੀ ਵਿਚਰਦੇ ਹੋ, ਕਦੇ ਪਹਿਲਾਂ ਵੀ ਇਸ ਤਰ੍ਹਾਂ ਦਾ ਘਟਨਾਕ੍ਰਮ ਹੋਇਆ ਜਾਂ ਪਹਿਲੀ ਵਾਰੀ ਹੋਇਆ ਜੀ?
ਨਹੀਂ, ਚਲੋ ਦਿੱਲੀ ਮੋਰਚੇ 'ਚ ਅੱਗ ਉੱਗ ਤੇ ਜ਼ਰੂਰ ਲਾਈ ਸੀ ਤੰਬੂ ਨੂੰ, ਪਰ ਇਹ ਟਰੱਕ ਪੂਰਾ ਤਿਆਰ ਕਰਾਇਆ ਹੋਇਆ ਸੀਗਾ ਤੇ ਕੋਈ ਸਮਝ ਨਹੀਂ ਲੱਗੀ, ਕਿਉਂਕਿ ਜਦੋਂ ਇੱਕਦਮ ਹੀ ਅੱਗ ਪਈ, ਸਿੰਘਾਂ ਨੇ ਬੁਝਾਉਣ ਦੀ ਕੋਸ਼ਿਸ਼ ਕੀਤੀ, ਕਰੰਟ ਕਰਕੇ ਫਿਰ ਜਿਹੜੀ ਫਾਇਰ ਬ੍ਰਿਗੇਡ ਆਈ ਉਹਨੇ ਬੁਝਾਈ ਅੱਗ। ਓਨੇ ਚਿਰ ਨੂੰ ਪਰ ਸਾਰਾ ਅੰਦਰੋਂ ਸਿਸਟਮ ਖਤਮ ਹੋ ਗਿਆ ਸਾਰਾ ਹੀ।
ਤੁਸੀਂ ਜਾਂ ਜਿਹੜੇ ਤੁਹਾਡੇ ਸਿੰਘ ਸੀਗੇ ਨੇੜੇ ਸੀਗੇ ਜਦੋਂ ਅੱਗ ਲੱਗੀ?
ਹਾਂ, ਕੋਲ ਹੀ ਸੀ। ਅੱਗ ਲੱਗਣ ਤੋਂ ਬਾਅਦ ਹੀ ਪਤਾ ਲੱਗਿਆ, ਇੱਕ ਅੱਗ ਚੜ੍ਹ ਗਈ ਸੀ ਨਾ ਇੱਕਦਮ।
ਕੀ ਲੱਗਦਾ ਜੀ, ਸੁਭਾਵਿਕ ਹੀ ਹੈ?
ਹਾਂ, ਸੁਭਾਵਿਕ ਤਾਰਾਂ ਦੀ ਸਪਾਰਕ ਮਾਰ ਗਿਆ ਤਾਰਾਂ। ਤੇ ਚਲੋ ਜਿਹੜਾ ਨੁਕਸਾਨ ਹੋ ਗਿਆ ਕੋਈ ਨਹੀਂ, ਮਹਾਰਾਜ ਚੜ੍ਹਦੀ ਕਲਾ ਕਰੇ। ਤੇ ਬਾਕੀ ਸੰਗਤ ਵੱਧ ਚੜ੍ਹ ਕੇ ਸਗੋਂ ਮੋਰਚੇ 'ਚ ਪਹੁੰਚੀ ਏ। ਜਿਹੜਾ ਨੁਕਸਾਨ ਹੋ ਗਿਆ, ਚਲੋ ਵੀ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਤੇ ਚਲੋ ਫਿਰ ਵੀ ਮਹਾਰਾਜ ਚੜ੍ਹਦੀ ਕਲਾ ਕਰੇ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਬਾਬਾ ਜੀ ਨੇ ਦੱਸ ਹੀ ਦਿੱਤਾ ਕਿ ਅੱਜ ਜਿਹੜਾ ਟਰੱਕ ਆ ਜਿਹਦੇ ਵਿੱਚ ਬੈਠਣ ਵਾਸਤੇ ਕੈਬਨ ਸਾਰਾ ਬਣਾਇਆ ਹੋਇਆ ਸੀਗਾ, ਏਸੀ ਵਗੈਰਾ ਲੱਗੇ ਹੋਏ ਸੀ, ਉਹਨੂੰ ਕੁਦਰਤੀ ਤੌਰ ਤੇ ਜਿਹੜਾ ਸ਼ਾਰਟ ਸਰਕਟ ਹੋਇਆ, ਉਹਦੇ ਨਾਲ ਅੱਗ ਲੱਗ ਗਈ ਆ। 1 ਲੱਖ ਗੈਸ ਬਣ ਗਿਆ ਅੰਦਰ, 1 ਲੱਖ ਤੱਕ ਜਿਹੜੀ ਹੈ ਸਾਰੇ ਨੂੰ ਚੜ੍ਹ ਗਈ ਤੇ ਕੋਈ ਸਮਾਨ ਚੱਕਣ ਦਾ ਮੌਕਾ ਮਿਲਿਆ ਹੀ ਕੋਈ ਨਹੀਂ। ਬਾਬਾ ਜੀ ਉਹਨਾਂ ਦਾ ਵਿੱਚ ਕੀਮਤੀ ਸਮਾਨ ਸੀ, ਮਾਇਆ ਵੀ ਸੀ, 35-40 ਹਜ਼ਾਰ ਰੁਪਈਆ ਨਗਦ ਸੀਗਾ, ਦੋ ਮੋਬਾਈਲ ਵਿੱਚ, ਉਹ ਹੋਰ ਚਾਰ ਚੂਰ ਹੋਰ ਵੀ ਚੋਲੇ ਬਸਤਰ ਪਾਉਣ ਵਾਲੇ ਸਿੰਘਾਂ ਦੇ ਰੱਖੇ ਹੋਏ ਸੀਗੇ ਤੇ ਉਹ ਸਾਰੇ ਵਿੱਚ ਹੀ ਸੜ ਗਏ। ਚਲੋ ਗੁਰੂ ਸਾਹਿਬ ਦਾ ਭਾਣਾ, ਜਿਵੇਂ ਸਤਿਗੁਰੂ ਕਰਦਾ ਉਹ ਠੀਕ ਹੀ ਠੀਕ ਆ। ਸਭ ਸਿੰਘ ਚੜ੍ਹਦੀ ਕਲਾ ਦੇ ਵਿੱਚ ਨੇ ਵੀ ਇੰਨਾ ਗੁਰੂ ਸਾਹਿਬ ਦੀ ਕਿਰਪਾ ਹੋ ਗਈ। ਕਈ ਵਾਰੀ ਜਦੋਂ ਬਾਬਾ ਜੀ ਆਰਾਮ ਕਰਦੇ ਹੁੰਦੇ ਨੇ, ਬਾਹਰੋਂ ਸਿੰਘ ਕੁੰਡੀ ਲਾ ਦਿੰਦੇ ਨੇ ਵੀ ਬਾਬਾ ਜੀ ਆਰਾਮ ਕਰ ਰਹੇ ਨੇ, ਕੋਈ ਹੈ ਚਾਂਸ ਹੋ ਜਾਂਦਾ। ਇਹ ਗੁਰੂ ਨੇ ਰੱਖ ਤੇ ਸਾਰੀ। quamiinsafmorcha ਲੱਗਿਆ ਹੋਇਆ, ਸੇਵਾ ਕਰ ਰਹੇ ਹਾਂ, ਫਿਰ ਗੁਰੂ ਕਿਉਂ ਨਹੀਂ ਰੱਖੂਗਾ? ਦਿਨ ਰਾਤ ਇੱਥੇ ਡਟੇ ਹੋਏ ਨੇ ਬਾਬਾ ਜੀ ਸਾਰੇ ਦਲ ਪੰਥ। ਤੇ ਬਾਕੀ ਅਸੀਂ ਬੇਨਤੀ ਕਰਾਂ ਸੰਗਤਾਂ ਨੂੰ ਵੀ ਅਸੀਂ ਦੇਖੋ ਕਿਸੇ ਨੂੰ ਕੁਛ ਨਹੀਂ ਕਹਿੰਦੇ, ਅਸੀਂ ਤਾਂ ਗੁਰੂ ਗ੍ਰੰਥ ਤੇ ਪੰਥ ਵਾਸਤੇ ਬੈਠੇ ਹਾਂ ਇੱਥੇ, ਗੁਰੂ ਦੀ ਸੇਵਾ ਵਾਸਤੇ ਵੀ ਉਹ ਜਿਹੜੇ ਬੰਦੀ ਸਿੰਘ ਉਹ ਰਿਹਾ ਹੋਣ। ਤੇ ਤੁਸੀਂ ਵੀ ਸਾਡਾ ਸਾਥ ਦਿਓ, ਇੱਥੇ ਆ ਕੇ ਹਾਜ਼ਰੀਆਂ ਲਵਾਓ, ਬੈਠੋ। ਸ਼ੁਰੂਆਤ ਹੋ ਚੁੱਕੀ ਹੈ ਬੰਦੀ ਸਿੰਘਾਂ ਦੀ, ਭਾਈ ਲਖਵਿੰਦਰ ਸਿੰਘ ਲੱਖਾ ਦੀ ਰਿਹਾਈ ਹੋ ਗਈ। ਬਾਕੀ ਤੁਸੀਂ ਪਹੁੰਚੋਗੇ, ਜਿੱਡਾ ਵੱਡਾ ਇਕੱਠ ਹੋਊ, ਓਨੀ ਛੇਤੀ ਇਹ ਜਿਹੜੇ ਸਿੰਘ ਨੇ ਬਾਹਰ ਆਉਣਗੇ। ਤੇ ਮੈਂ ਸਿੱਖ ਸੰਗਤਾਂ ਨੂੰ ਕਹਿਣਾ ਚਾਹੁੰਦਾ, ਦੇਖੋ ਗੁਰੂ ਵਾਲੇ ਪਿਆਰ ਵਾਲੀਆਂ ਸੰਗਤਾਂ ਨੇ, ਸਾਡੇ ਕੋਲ ਕੋਈ ਜ਼ਮੀਨਾਂ ਜਾਇਦਾਦਾਂ ਤਾਂ ਹੈ ਨਹੀਂ ਗੀਆਂ, ਆਹੀ ਦਲ ਪੰਥ ਆ ਜਿਹੜੇ ਲਈ ਫਿਰਦਾ ਘੋੜੇ ਪੜਾਅ ਨੇ। ਤੇ ਮੈਂ ਸੰਗਤਾਂ ਨੂੰ ਬੇਨਤੀ ਕਰਦਾ, ਪਿਆਰ ਵਾਲੇ ਬਹੁਤ ਨੇ ਜਿਹੜੇ ਬਾਬਾ ਜੀ ਦਾ ਆਪਾਂ ਨੁਕਸਾਨ ਹੋਇਆ, ਜਿਹੜਾ ਸਾਰਾ ਟਰੱਕ ਸੜ ਗਿਆ, 2.5-3 ਲੱਖ ਰੁਪਈਏ ਦਾ ਜਿਹੜਾ ਨੁਕਸਾਨ ਹੋਇਆ ਵਾ। ਤੇ ਆਪਾਂ ਜਿਹੜੇ ਪਿਆਰ ਵਾਲੇ ਸਿੰਘ ਨੇ ਉਹਨਾਂ ਨੂੰ ਬੇਨਤੀ ਕਰਦਾ ਕਿ ਆਓ ਬਾਬਾ ਜੀ ਦਾ ਸਾਥ ਦੇਈਏ, ਜਿਹੜੀ ਭਰਪਾਈ ਆਪਾਂ ਕਰੀਏ।
ਇਕੱਠੇ ਹੋ ਕੇ ਜਿਹੜਾ ਨੁਕਸਾਨ ਹੋਇਆ, ਬਹੁਤ ਸਿੰਘ ਨੇ ਦੇਸਾਂ ਵਿਦੇਸਾਂ ਦੇ ਵਿੱਚ ਸੰਗਤ ਸੇਵਾ ਕਰਨ ਵਾਲੀ ਆ, ਤੇ ਅਸੀਂ ਤਾਂ ਇੱਥੇ ਬੈਠੇ ਆ ਹੁਣ, ਤੇ ਨੁਕਸਾਨ ਹੁੰਦਾ ਹੈ, ਚਲੋ ਕੋਈ ਨਹੀਂ, ਝੱਲਾਂਗੇ ਜਿਹੜਾ ਕੁਛ ਹੁੰਦਾ, ਪਰ ਅਸੀਂ ਕਹਿੰਦੇ ਹਾਂ ਜਿਹੜੇ ਬੰਦੀ ਸਿੰਘ ਨੇ ਉਹ ਰਿਹਾ ਹੋ ਜਾਣ। ਜਦ ਤੱਕ ਅਸੀਂ ਡਟੇ ਰਹਾਂਗੇ, ਜਦੋਂ ਤੱਕ ਇਹ ਮੋਰਚਾ ਫਤਿਹ ਨਹੀਂ ਹੋ ਜਾਂਦਾ। ਜੇ ਕਿਸੇ ਨੇ ਮੋਰਚੇ ਸੰਬੰਧ ਦੇ ਵਿੱਚ ਕੋਈ ਜਾਣਕਾਰੀ ਮੋਰਚੇ ਦੀ ਲੈਣੀ ਆ, ਬਾਬਾ ਜੀ ਦਾ ਨੰਬਰ, ਬਾਬਾ ਜੀ ਬੋਲਿਓ।
9855221104, 9855221104। ਬਾਕੀ ਬੜੀ ਚੜ੍ਹਦੀ ਕਲਾ ਹੈ, ਤਕੜੇ ਹੋ ਕੇ ਆਪਾਂ ਮੋਰਚੇ ਦਾ ਸਾਥ ਦਈਏ, ਜਿਹੜੀ ਕਿ ਰਿਹਾਈ ਦੀ ਗੱਲ ਹੋ ਸਕੇ ਬੰਦੀ ਸਿੰਘਾਂ ਦੀ ਤੇ ਸਾਨੂੰ ਬੇਅਦਬੀਆਂ ਦੇ ਇਨਸਾਫ ਦੇ ਕਾਨੂੰਨ ਬਣਾਇਆ ਜਾ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੀਐਨ ਮੀਡੀਆ ਦੇਖ ਰਹੇ ਦਰਸ਼ਕੋ, ਮੈਂ ਰਜਿੰਦਰ ਸਿੰਘ ਸਭਰਾ ਪੰਜਾਬ ਦੇ ਮੁੱਦਿਆਂ ਦੇ ਨਾਲ ਸੰਬੰਧਿਤ ਗੱਲਬਾਤ ਲੈ ਕੇ ਹਾਜ਼ਰ ਹੁੰਨੇ ਆ। ਮੌਜੂਦਾ ਦੌਰ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ-ਨਾਲ ਜਿਹੜੀਆਂ ਸਿੱਖਾਂ ਦੀਆਂ ਵੱਡੀਆਂ ਪ੍ਰਮੁੱਖ ਮੰਗਾਂ ਨੂੰ ਲੈ ਕੇ quamiinsafmorcha chandigarh ਤੇ ਮੋਹਾਲੀ ਦੀਆਂ ਸਰਹੱਦਾਂ ਦੇ ਉੱਪਰ, ਭਾਵ ਕਿ YPS ਚੌਂਕ ਦੇ ਵਿੱਚ ਨਿਰੰਤਰ ਕਈ ਮਹੀਨਿਆਂ ਤੋਂ ਚੱਲ ਰਿਹਾ ਏ, ਜਿਸ ਦੀ ਗੱਲ ਕੀਤੀ ਜਾਵੇ ਤਾਂ ਵੱਡੀ ਤਾਦਾਦ ਦੇ ਵਿੱਚ ਜਿੱਥੇ ਲੋਕਾਂ ਦਾ ਸਮਰਥਨ ਮਿਲਦਾ ਨਜ਼ਰ ਆ ਰਿਹਾ, ਤਾਂ ਅਜਿਹੇ ਦੇ ਵਿੱਚ ਕੌਮੀ ਇਨਸਾਫ ਮੋਰਚੇ ਦੇ ਨਾਲ ਜੁੜੀ ਹੋਈ ਇੱਕ ਖਬਰ ਲੈ ਕੇ ਹਾਜ਼ਰ ਹਾਂ ਕਿ ਇਸੇ ਜਗ੍ਹਾ ਦੇ ਉੱਪਰ ਅੱਗ ਲੱਗਣ ਦੀ ਮੰਦਭਾਗੀ ਖਬਰ ਆਈ ਹੈ। ਨਿਹੰਗ ਸਿੰਘ ਜਥੇਬੰਦੀ ਦੇ ਆਗੂ ਨੇ ਬਾਬਾ ਕੁਲਵਿੰਦਰ ਸਿੰਘ, ਜੋ ਕਿ ਚਮਕੌਰ ਸਾਹਿਬ ਦੀ ਧਰਤੀ ਦੇ ਨਾਲ ਸੰਬੰਧਿਤ ਹਨ, ਤਾਂ ਲਗਾਤਾਰ ਉਹ ਵੀ ਕਈ ਮਹੀਨਿਆਂ ਤੋਂ ਇਸੇ ਮੋਰਚੇ ਦੇ ਵਿੱਚ ਆਪਣੇ ਜਥੇ ਦੇ ਸਮੇਤ, ਆਪਣੇ ਦਲ ਦੇ ਸਮੇਤ ਤਾਇਨਾਤ ਹੋ ਕੇ ਬੈਠੇ ਨੇ। ਤਾਂ YPS ਚੌਂਕ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਉਸ ਵਕਤ ਇਹ ਮੰਦਭਾਗੀ ਖਬਰ ਹੈ ਕਿ ਜਦੋਂ ਕਿ ਉਹਨਾਂ ਦਾ ਜਿਹੜਾ ਇੱਕ ਕਹਿ ਸਕਦੇ ਕਿ ਰੈਣ ਬਸੇਰਾ, ਇੱਕ ਗੱਡੀ ਤਿਆਰ ਕੀਤੀ ਹੋਈ ਹੈ, ਗੱਡੀ ਦੇ ਵਿੱਚ ਜਿੱਥੇ ਬਾਬਾ ਕੁਲਵਿੰਦਰ ਸਿੰਘ ਲਗਾਤਾਰ ਇਸ ਜਗ੍ਹਾ ਦੇ ਉੱਪਰ ਰੈਣ ਬਸੇਰਾ ਤਿਆਰ ਕਰਕੇ ਕਈ ਮਹੀਨਿਆਂ ਤੋਂ ਰਹਿ ਰਹੇ ਸਨ, ਤਾਂ ਇਸੇ ਗੱਡੀ ਨੂੰ ਅੱਗ ਲੱਗਣ ਦੀ ਮੰਦਭਾਗੀ ਖਬਰ ਆਈ ਹੈ। ਜੇ ਗੱਲ ਕੀਤੀ ਜਾਵੇ ਤਾਂ ਮਾਲੀ ਨੁਕਸਾਨ ਤੋਂ ਕਿਤੇ ਨਾ ਕਿਤੇ ਬਚਾਅ ਹੋਇਆ ਹੈ, ਤਾਂ ਜਾਨੀ ਨੁਕਸਾਨ ਤੋਂ ਵੀ ਬਚਾਅ ਹੋਇਆ ਹੈ। ਮਾਲੀ ਨੁਕਸਾਨ ਦੇ ਵਿੱਚ ਤਾਂ ਜਿਹੜਾ ਇਸ ਕਹਿ ਸਕਦੇ ਹਾਂ ਕਿ ਗੱਡੀ ਦੇ ਵਿੱਚ ਕੁਝ ਪੈਸੇ ਸਨ, ਕੁਝ ਮੋਬਾਈਲ ਫੋਨ ਦੱਸੇ ਜਾ ਰਹੇ ਨੇ ਅਤੇ ਕੁਝ ਹੋਰ ਨੁਕਸਾਨ ਹੁੰਦਾ ਦੱਸਿਆ ਜਾ ਰਿਹਾ, ਜਿਨ੍ਹਾਂ ਦੇ ਵਿੱਚ ਆਪਣੇ ਨਿੱਜੀ ਵਸਤਰਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਹੈ। ਤਾਂ ਸਭ ਤੋਂ ਪਹਿਲਾਂ ਬਾਬਾ ਕੁਲਵਿੰਦਰ ਸਿੰਘ ਅਤੇ ਨਿਹੰਗ ਸਿੰਘ ਜਥੇਬੰਦੀ ਦੇ ਆਗੂ ਬਾਬਾ ਰਾਜਾ ਰਾਜ ਸਿੰਘ ਦੇ ਨਾਲ ਜੋ ਗੱਲਬਾਤ ਕੀਤੀ ਗਈ ਹੈ, ਉਹ ਵੀ ਤੁਹਾਡੇ ਦਰਮਿਆਨ ਹਾਜ਼ਰ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਕਿਹੜਾ ਨਿੱਜੀ ਸਮਾਨ ਸੀ ਜਿਸ ਦਾ ਨੁਕਸਾਨ ਹੋਇਆ ਹੈ, ਕਿ ਜਾਨੀ ਮਾਲੀ ਨੁਕਸਾਨ ਤੋਂ ਕਿੰਨਾ ਕੁ ਬਚਾਅ ਹੋਇਆ ਹੈ। ਤੇ ਇੱਕ ਵਾਰ ਜਿਹੜੀ ਪੂਰੀ ਤਸਵੀਰ ਤੁਹਾਡੇ ਨਾਲ ਅਸੀਂ ਤਸਵੀਰਾਂ ਦੇ ਵਿੱਚ ਵੀ ਜਿੱਥੇ ਸਾਂਝੀ ਕਰ ਰਹੇ ਹਾਂ, ਉੱਥੇ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਦੇ ਨਾਲ ਕੀਤੀ ਹੋਈ ਗੱਲਬਾਤ ਵੀ ਤੁਹਾਡੇ ਸਨਮੁਖ ਰੱਖ ਦਿੰਨੇ ਆ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸੰਗਤ ਨੂੰ ਪਤਾ ਹੈ ਕਿ ਜਿਹੜਾ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਮੋਹਾਲੀ ਦੇ ਵਿੱਚ ਲੱਗਾ ਹੈ, ਜਿੱਥੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਚੱਲਦੀ ਆ ਰਹੀ ਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੀ। ਉੱਥੇ ਤੁਹਾਨੂੰ ਪਤਾ ਵੀ ਖਾਲਸਾ ਪੰਥ, ਨਿਹੰਗ ਸਿੰਘ ਜਥੇਬੰਦੀ ਆ, ਪੂਰੀ ਸੰਗਤ ਜੋ ਕਿ ਕੌਮੀ ਇਨਸਾਫ ਮੋਰਚੇ 'ਚ 4 ਮਹੀਨਿਆਂ ਤੋਂ ਡਟ ਕੇ ਬੈਠੀ ਆਈ, ਉੱਥੇ ਕਿ ਅੱਜ ਤੁਹਾਨੂੰ ਪਤਾ ਹੈ ਕਿ ਸਵੇਰੇ ਜਿਹੜਾ ਸਾਡਾ ਟਰੱਕ ਖਜ਼ਾਨਾ ਵੀ ਸੀਗਾ ਤੇ ਸਾਰਾ ਟਰੱਕ ਤਿਆਰ ਕੀਤਾ ਹੋਇਆ ਸੀ ਪਲਾਈ ਪਲੂਈ ਲਾ ਕੇ, ਜਿਹ 'ਚ ਏਸੀ ਲਾ ਕੇ ਆਸਣ ਲੱਗਦਾ ਸੀ ਜਿੱਥੇ ਸਾਡਾ, ਤੇ ਉਹਨੂੰ ਕੋਈ ਤਾਰਾਂ ਦਾ ਸੰਕਟ ਹੋਇਆ ਜਾਂ ਸਪਾਰਕ ਮਾਰੀ ਆ, ਉਹਨੂੰ ਅੱਜ 2 ਘੰਟੇ ਪਹਿਲਾਂ ਅੱਗ ਲੱਗ ਗਈ ਸਾਰੇ ਟਰੱਕ ਨੂੰ, ਜਿੱਥੇ ਚਲੋ ਉਂਝ ਨੁਕਸਾਨ ਹੋ ਗਿਆ ਵੀ ਕਿ ਜਾਨ ਨਹੀਂ ਗਈ ਕਿਸੇ ਦੀ, ਕੋਈ ਹੈ ਨਹੀਂ ਸੀ ਵਿੱਚ, ਤੇ ਬਾਕੀ ਨੁਕਸਾਨ ਬਹੁਤ ਹੋ ਗਿਆ। ਚਲੋ ਮਹਾਰਾਜ ਕਿਰਪਾ ਕਰਨ।
ਇਹ ਦਿਨ ਦੀ ਗੱਲ ਹੈ ਜੀ?
ਆ ਬਸ 2 ਘੰਟਿਆਂ ਦੀ ਗੱਲ ਹੈ, 2 ਘੰਟੇ ਦੀ ਗੱਲ ਹੈ।
ਜਿਵੇਂ ਬਾਬਾ ਜੀ ਤੁਸੀਂ ਪਹਿਲਾਂ ਵੀ ਵਿਚਰਦੇ ਹੋ, ਕਦੇ ਪਹਿਲਾਂ ਵੀ ਇਸ ਤਰ੍ਹਾਂ ਦਾ ਘਟਨਾਕ੍ਰਮ ਹੋਇਆ ਜਾਂ ਪਹਿਲੀ ਵਾਰੀ ਹੋਇਆ ਜੀ?
ਨਹੀਂ, ਚਲੋ ਦਿੱਲੀ ਮੋਰਚੇ 'ਚ ਅੱਗ ਉੱਗ ਤੇ ਜ਼ਰੂਰ ਲੱਗ ਜਾਂਦੀ ਤੰਬੂ ਨੂੰ, ਪਰ ਇਹ ਟਰੱਕ ਪੂਰਾ ਤਿਆਰ ਕਰਾਇਆ ਹੋਇਆ ਸੀਗਾ ਤੇ ਕੋਈ ਸਮਝ ਨਹੀਂ ਲੱਗੀ, ਕਿਉਂਕਿ ਜਦੋਂ ਇੱਕਦਮ ਹੀ ਅੱਗ ਪਈ, ਸਿੰਘਾਂ ਨੇ ਬੁਝਾਉਣ ਦੀ ਕੋਸ਼ਿਸ਼ ਕੀਤੀ, ਕਰੰਟ ਕਰਕੇ ਫਿਰ ਜਿਹੜੀ ਫਾਇਰ ਬ੍ਰਿਗੇਡ ਆਈ ਉਹਨੇ ਬੁਝਾਈ ਅੱਗ। ਓਨੇ ਚਿਰ ਨੂੰ ਪਰ ਸਾਰਾ ਅੰਦਰੋਂ ਸਿਸਟਮ ਖਤਮ ਹੋ ਗਿਆ ਸੀ ਸਾਰਾ ਹੀ।
ਤੁਸੀਂ ਜਾਂ ਜਿਹੜੇ ਤੁਹਾਡੇ ਸਿੰਘ ਸੀਗੇ ਨੇੜੇ ਸੀਗੇ ਜਦੋਂ ਅੱਗ ਲੱਗੀ?
ਹਾਂ, ਕੋਲ ਹੀ ਸੀ। ਅੱਗ ਲੱਗਣ ਤੋਂ ਬਾਅਦ ਹੀ ਪਤਾ ਲੱਗਿਆ, ਕਦੇ ਅੱਗ ਚੜ੍ਹ ਗਈ ਸੀ ਨਾ ਇੱਕਦਮ।
ਕੀ ਲੱਗਦਾ ਜੀ, ਸੁਭਾਵਿਕ ਹੀ ਹੈ?
ਹਾਂ, ਸੁਭਾਵਿਕ, ਤਾਰਾਂ ਦੀ ਸਪਾਰਕ ਮਾਰ ਗਿਆ ਤਾਰਾ। ਤੇ ਚਲੋ ਜਿਹੜਾ ਨੁਕਸਾਨ ਹੋ ਗਿਆ ਕੋਈ ਨਹੀਂ, ਮਹਾਰਾਜ ਚੜ੍ਹਦੀ ਕਲਾ ਕਰੇ। ਤੇ ਬਾਕੀ ਸੰਗਤ ਵੱਧ ਚੜ੍ਹ ਕੇ ਸਗੋਂ ਮੋਰਚੇ 'ਚ ਪਹੁੰਚੀ ਏ। ਜਿਹੜਾ ਨੁਕਸਾਨ ਹੋ ਗਿਆ, ਚਲੋ ਵੀ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਤੇ ਚਲੋ ਫਿਰ ਵੀ ਮਹਾਰਾਜ ਚੜ੍ਹਦੀ ਕਲਾ ਕਰੇ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਬਾਬਾ ਜੀ ਨੇ ਦੱਸ ਹੀ ਦਿੱਤਾ ਕਿ ਅੱਜ ਜਿਹੜਾ ਟਰੱਕ ਆ, ਜਿਹਦੇ ਵਿੱਚ ਬੈਠਣ ਵਾਸਤੇ ਕੈਬਨ ਸਾਰਾ ਬਣਾਇਆ ਹੋਇਆ ਸੀਗਾ, ਏਸੀ ਵਗੈਰਾ ਲੱਗੇ ਹੋਏ ਸੀ, ਉਹਨੂੰ ਕੁਦਰਤੀ ਤੌਰ ਤੇ ਜਿਹੜਾ ਸ਼ਾਰਟ ਸਰਕਟ ਹੋਇਆ, ਉਹਦੇ ਨਾਲ ਅੱਗ ਲੱਗ ਗਈ ਆ। 1 ਲੱਖ ਗੈਸ ਬਣ ਗਿਆ ਅੰਦਰ, 1 ਲੱਖ ਤੱਕ ਜਿਹੜੀ ਹੈ ਸਾਰੇ ਨੂੰ ਚੜ੍ਹ ਗਈ ਤੇ ਕੋਈ ਸਮਾਨ ਚੱਕਣ ਦਾ ਮੌਕਾ ਮਿਲਿਆ ਹੀ ਕੋਈ ਨਹੀਂ। ਬਾਬਾ ਜੀ ਉਹਨਾਂ ਦਾ ਵਿੱਚ ਕੀਮਤੀ ਸਮਾਨ ਸੀ, ਮਾਇਆ ਵੀ ਸੀ, 35-40 ਹਜ਼ਾਰ ਰੁਪਈਆ ਨਗਦ ਸੀਗਾ, ਦੋ ਮੋਬਾਈਲ ਵਿੱਚ, ਉਹ ਹੋਰ ਚਾਰ ਚੂਰ ਹੋਰ ਵੀ ਚੋਲੇ ਬਸਤਰ ਪਾਉਣ ਵਾਲੇ ਸਿੰਘਾਂ ਦੇ ਰੱਖੇ ਹੋਏ ਸੀਗੇ ਤੇ ਉਹ ਸਾਰੇ ਵਿੱਚ ਹੀ ਸੜ ਗਏ। ਚਲੋ ਗੁਰੂ ਸਾਹਿਬ ਦਾ ਭਾਣਾ ਜਿਵੇਂ ਸਤਿਗੁਰੂ ਕਰਦਾ ਉਹ ਠੀਕ ਹੀ ਠੀਕ ਆ। ਸਭ ਸਿੰਘ ਚੜ੍ਹਦੀ ਕਲਾ ਦੇ ਵਿੱਚ ਨੇ ਵੀ ਇੰਨਾ ਗੁਰੂ ਸਾਹਿਬ ਦੀ ਕਿਰਪਾ ਹੋ ਗਈ। ਕਈ ਵਾਰੀ ਜਦੋਂ ਬਾਬਾ ਜੀ ਆਰਾਮ ਕਰਦੇ ਹੁੰਦੇ ਨੇ, ਬਾਹਰੋਂ ਸਿੰਘ ਕੁੰਡੀ ਲਾ ਦਿੰਦੇ ਨੇ ਵੀ ਬਾਬਾ ਜੀ ਆਰਾਮ ਕਰ ਰਹੇ ਨੇ, ਕੋਈ ਹੈ ਚਾਂਸ ਹੋ ਜਾਂਦਾ। ਇਹ ਗੁਰੂ ਨੇ ਰੱਖ ਤੇ ਸਾਰੀ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ, ਸੇਵਾ ਕਰ ਰਹੇ ਆ, ਫਿਰ ਗੁਰੂ ਕਿਉਂ ਨਹੀਂ ਰੱਖੂਗਾ? ਦਿਨ ਰਾਤ ਇੱਥੇ ਡਟੇ ਹੋਏ ਨੇ ਬਾਬਾ ਜੀ ਸਾਰੇ ਦਲ ਪੰਥ। ਤੇ ਬਾਕੀ ਅਸੀਂ ਬੇਨਤੀ ਕਰਾਂ ਸੰਗਤਾਂ ਨੂੰ ਵੀ ਅਸੀਂ ਦੇਖੋ ਕਿਸੇ ਨੂੰ ਕੁਛ ਨਹੀਂ ਕਹਿੰਦੇ, ਅਸੀਂ ਤਾਂ ਗੁਰੂ ਗ੍ਰੰਥ ਤੇ ਪੰਥ ਵਾਸਤੇ ਬੈਠੇ ਹਾਂ ਇੱਥੇ ਗੁਰੂ ਦੀ।